ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਖਾਸ ਪ੍ਰੋਫਾਈਲਸ ਸਿਰਫ ਔਰ ਸਿਰਫ ਲੜਕੀਆਂ ਦੇ। ਔਰ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਵੋ ਔਰ ਬੈਲ ਆਈਕਨ ਨੂੰ ਓਕੇ ਤੇ ਸੈੱਟ ਕਰ ਲਵੋ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਰਿਸ਼ਤਿਆਂ ਦੇ ਪ੍ਰੋਫਾਈਲਸ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਫਰਸਟ ਪ੍ਰੋਫਾਈਲ ਹੈ ਜੱਟ ਸਿੱਖ ਕਾਸਟ ਦੀ ਲੜਕੀ। ਜਨਮ ਹੈ ਇਹਨਾਂ ਦਾ ਦੋ ਹਜ਼ਾਰ ਸਨ ਦਾ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਬੀਐਸਸੀ ਨਰਸਿੰਗ ਔਰ ਫੈਮਿਲੀ ਦੇ ਵਿੱਚ ਨੇ ਇਹਨਾਂ ਦੇ ਇੱਕ ਛੋਟੇ ਬ੍ਰਦਰ ਔਰ ਪੇਰੈਂਟਸ, ਮੰਮੀ ਪਾਪਾ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਖੰਨਾ ਏਰੀਆ ਤੋਂ, ਔਰ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਰਿਸ਼ਤਾ ਚਾਹੀਦਾ ਹੈ, ਲੁਧਿਆਣਾ, ਖੰਨਾ, ਫਤਿਹਗੜ੍ਹ ਸਾਹਿਬ ਜਾਂ ਫਿਰ ਆਸ-ਪਾਸ ਦੇ ਏਰੀਆ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਨੌਂ ਅੱਠ ਇੱਕ ਚਾਰ ਜ਼ੀਰੋ ਚਾਰ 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 ਇੱਕ ਨੌਂ, ਨੌਂ ਅੱਠ ਇੱਕ ਚਾਰ ਜ਼ੀਰੋ ਚਾਰ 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 ਇੱਕ ਨੌਂ। ਨੈਕਸਟ ਹੈ ਜੀ ਵੈਲ ਸੈਟਲ ਫੈਮਿਲੀ ਤੋਂ ਲੜਕੀ ਦਾ ਰਿਸ਼ਤਾ। ਡੇਟ ਆਫ ਬਰਥ ਹੈ ਅਠਾਈ ਮਈ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ ਔਰ ਐਨਟੀਟੀ ਔਰ ਕੰਪਿਊਟਰ ਕੋਰਸ, ਪ੍ਰਾਈਵੇਟ ਟੀਚਰ ਨੇ ਔਰ ਇੱਕ ਇਹਨਾਂ ਦੇ ਸਿਸਟਰ ਨੇ, ਉਹ ਮੈਰਿਡ ਨੇ ਕੈਨੇਡਾ ਵਿੱਚ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਵੀ ਕੈਨੇਡਾ ਵਿੱਚ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਔਰ ਜ਼ਮੀਨ ਹੈ ਇਹਨਾਂ ਦੀ ਅੱਠ ਏਕੜ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਏਰੀਆ ਤੋਂ, ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਹੁਸ਼ਿਆਰਪੁਰ, ਜਲੰਧਰ, ਗੜ੍ਹਸ਼ੰਕਰ ਜਾਂ ਫਿਰ ਆਸ-ਪਾਸ ਦੇ ਏਰੀਆ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਅੱਠ ਨੌਂ ਛੇ ਅੱਠ ਦੋ ਸੱਤ ਦੋ ਛੇ ਅੱਠ ਇੱਕ, ਨੌਂ ਨੌਂ ਛੇ ਅੱਠ ਦੋ ਸੱਤ ਦੋ ਛੇ ਇੱਕ ਇੱਕ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਡੈਨਮਾਰਕ ਕੰਟਰੀ ਵਿੱਚ ਜੌਬ ਕਰਦੀ ਹੈ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਪੀਐਚਡੀ ਨਿਊਰੋ ਸਾਇੰਸ ਔਰ ਹੋਰ ਵੀ ਬਹੁਤ ਸਾਰੀਆਂ ਕੁਆਲੀਫਿਕੇਸ਼ਨਸ ਨੇ। ਉੱਨੀ ਸੌ ਬਾਨਵੇਂ ਦਾ ਬਰਥ ਹੈ ਇਹਨਾਂ ਦਾ, ਉੱਨੀ ਸੌ ਬਾਨਵੇਂ ਦਾ, ਪੰਜ ਫੁੱਟ ਚਾਰ ਇੰਚ ਹਾਈਟ। ਲੜਕਾ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਜਿਹੜਾ ਯੂਰਪ ਕੰਟਰੀ ਵਿੱਚ ਹੋਵੇ, ਔਰ ਇਹ ਬਿਲੋਂਗ ਕਰਦੇ ਨੇ ਕਰਨਾਲ ਸਿਟੀ ਤੋਂ। ਵਧੇਰੇ ਇਨਫੋਰਮੇਸ਼ਨ ਵਾਸਤੇ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, ਨੌਂ ਚਾਰ ਇੱਕ ਸੱਤ ਜ਼ੀਰੋ ਸੱਤ ਚਾਰ ਇੱਕ ਪੰਜ, ਨੌਂ ਚਾਰ ਇੱਕ ਛੇ ਜ਼ੀਰੋ ਛੇ ਸੱਤ ਚਾਰ ਇੱਕ ਪੰਜ। ਨੈਕਸਟ ਸਾਡੇ ਕੋਲ ਇੱਕ ਬਿਜ਼ਨਸ ਐਡ ਪਹੁੰਚੀ ਹੈ। ਇਹ ਇੱਕ ਕੈਫੇ ਹੈ ਜਿਸ ਦਾ ਨਾਮ ਹੈ ਪਿੰਟ ਟਿਮ ਹਾਰਟਨਸ ਔਰ ਇਹਨਾਂ ਨੂੰ ਸ਼ੈਫ ਔਰ ਹੈਲਪਰਸ ਦੀ ਜ਼ਰੂਰਤ ਹੈ। ਫਰੈਸ਼ਰਸ ਔਰ ਐਕਸਪੀਰੀਅੰਸਡ ਮੇਲ ਸਟਾਫ ਚਾਹੀਦਾ ਹੈ ਇਹਨਾਂ ਨੂੰ। ਸੈਲਰੀ ਬਾਰਾਂ ਹਜ਼ਾਰ ਪਲੱਸ ਤੋਂ ਸਟਾਰਟਿੰਗ ਹੈ ਔਰ ਫੂਡ ਅਕਮੋਡੇਸ਼ਨ ਜਿਹੜਾ ਪ੍ਰੋਵਾਈਡ ਕੀਤਾ ਜਾਵੇਗਾ ਕੈਂਡੀਡੇਟਸ ਨੂੰ। ਲੋਕੇਸ਼ਨ ਹੈ ਇਹਨਾਂ ਦੀ ਸੁਲਤਾਨਪੁਰ ਲੋਧੀ ਔਰ ਟਾਈਮਿੰਗ ਹੈ ਨੌਂ A M to eleven P M। ਦੋ ਇਹਨਾਂ ਦੇ ਕੰਟੈਕਟ ਨੇ। ਫਰਸਟ ਹੈ ਸੱਤ ਸੱਤ ਇੱਕ ਚਾਰ ਚਾਰ ਛੇ ਪੰਜ ਦੋ ਦੋ ਨੌਂ, ਦੂਸਰਾ ਹੈ ਨੌਂ ਨੌਂ ਛੇ ਅੱਠ ਦੋ ਦੋ ਸੱਤ ਛੇ ਇੱਕ ਇੱਕ।
ਨੈਕਸਟ ਹੈ ਜੀ ਵੈਲ ਸੈਟਲ ਫੈਮਿਲੀ ਤੋਂ ਲੜਕੀ ਦਾ ਰਿਸ਼ਤਾ। ਲੜਕੀ ਸਰਕਾਰੀ ਟੀਚਰ ਹੈ, ਕੀ ਪਰਮਾਨੈਂਟ ਜੌਬ ਹੈ ਇਹਨਾਂ ਦੀ। ਕਾਸਟ ਹੈ ਰਾਮਗੜੀਆ ਸਿੱਖ, ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ, ਐਮਐਸਸੀ ਫਿਜ਼ਿਕਸ ਔਰ ਬੀਐਡ। ਗੁਰਦਾਸਪੁਰ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਲੜਕਾ ਇਹਨਾਂ ਨੂੰ ਸਿਰਫ ਰਾਮਗੜੀਆ ਸਿੱਖ ਕਾਸਟ ਤੋਂ ਹੀ ਚਾਹੀਦਾ ਹੈ, ਜਿਹੜਾ ਸਰਕਾਰੀ ਜੌਬ ਤੇ ਹੋਵੇ, ਲਾਈਕ ਸਰਕਾਰੀ ਟੀਚਰ ਜਾਂ ਸਰਕਾਰੀ ਬੈਂਕ ਦੇ ਵਿੱਚ ਜਾਂ ਕਿਸੇ ਹੋਰ ਪੋਸਟ ਤੇ, ਜਾਂ ਫਿਰ ਕੋਈ ਵਧੀਆ ਵੈਲ ਸੈਟਲ ਬਿਜ਼ਨਸਮੈਨ ਹੋਵੇ ਔਰ ਵੈਜੀਟੇਰੀਅਨ ਫੈਮਿਲੀ ਵਾਲਾ ਲੜਕਾ ਹੀ ਇਹਨਾਂ ਨੂੰ ਚਾਹੀਦਾ ਹੈ। ਔਰ ਇਹ ਜੋ ਅੱਗੇ ਕੰਟੈਕਟ ਨੰਬਰ ਦਿੱਤਾ ਹੋਇਆ ਹੈ ਪੰਜ ਅੱਠ ਤਿੰਨ ਨੌਂ ਤਿੰਨ ਦੋ ਸੱਤ ਇੱਕ ਛੇ ਦੋ, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਔਰ ਫੋਟੋ ਭੇਜਣੀ ਹੈ ਜਾਂ ਮੈਸੇਜ ਕਰਨਾ ਹੈ। ਨੈਕਸਟ ਹੈ ਜੀ ਗੁਰਸਿੱਖ ਪਰਿਵਾਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਦੀ ਕਾਸਟ ਹੈ ਸੁਨਿਆਰਾ, ਸੋਲਾਂ ਫਰਵਰੀ ਉੱਨੀ ਸੌ ਸਤਾਸੀ ਦਾ ਬਰਥ, ਹਾਈਟ ਹੈ ਪੰਜ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਐਮਏ ਹਿੰਦੀ ਔਰ ਇਹ ਜੌਬ ਵੀ ਕਰਦੇ ਨੇ। ਪੰਜਾਬ ਤੋਂ ਬਿਲੋਂਗ ਕਰਦੇ ਨੇ ਜੀ, ਲੁਧਿਆਣਾ ਸਿਟੀ ਤੋਂ, ਔਰ ਇਹਨਾਂ ਨੂੰ ਸਿਰਫ ਸਿੱਖ ਫੈਮਿਲੀ ਤੋਂ ਹੀ ਰਿਸ਼ਤਾ ਚਾਹੀਦਾ ਹੈ ਲੁਧਿਆਣਾ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਨੜਿੰਨਵੇਂ ਇੱਕ ਛਪੰਜਾ ਛਿਆਸੀ ਜ਼ੀਰੋ ਚੌਂਹਠ, double nine one five six eight six zero six four। Next ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਨੇ ਆਈਲੈਟਸ ਕੀਤੀ ਹੋਈ ਹੈ ਔਰ ਆਈਲੈਟਸ ਵਿੱਚ ਸਾਢੇ ਛੇ ਬੈਂਡਸ ਨੇ ਇਹਨਾਂ ਦੇ। ਇਹਨਾਂ ਨੂੰ ਆਸਟ੍ਰੇਲੀਆ ਜਾਣ ਵਾਸਤੇ ਸਾਰਾ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ। ਕੋਰਟ ਮੈਰਿਜ ਕਰਨੀ ਹੈ ਇਹਨਾਂ ਨੇ। ਲੜਕੀ ਦੀ ਕੁਆਲੀਫਿਕੇਸ਼ਨ ਹੈ ਪਲੱਸ ਟੂ ਕਲਾਸ ਔਰ ਕਾਸਟ ਹੈ ਰਾਮਦਾਸੀਆ ਸਿੱਖ, ਜਾਤੀ ਬੰਧਨ ਕੋਈ ਨਹੀਂ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਬਠਿੰਡਾ ਏਰੀਆ ਤੋਂ, ਔਰ ਇਹਨਾਂ ਦਾ ਫੋਨ ਨੰਬਰ ਹੈ ਫੈਮਿਲੀ ਦਾ ਤਿੰਨ ਅੱਠ ਛੇ ਜ਼ੀਰੋ ਚਾਰ ਛੇ ਛੇ ਦੋ ਛੇ ਚਾਰ, eight three six zero four six six two six four। Next ਹੈ ਜੀ ਅਰੋੜਾ ਖੱਤਰੀ ਚੋਪੜਾ ਕਾਸਟ ਦੀ ਲੜਕੀ, ਜਿਹੜੀ ਕੰਪਨੀ ਦੇ ਵਿੱਚ ਐਜ਼ ਅ ਡਾਇਰੈਕਟਰ ਦੀ ਪੋਸਟ ਤੇ ਜੌਬ ਕਰਦੀ ਹੈ। ਅਠਾਰਾਂ ਤੋਂ ਤੇਈ ਲੱਖ ਰੁਪਏ ਸਾਲਾਨਾ ਇਹਨਾਂ ਦਾ ਪੈਕੇਜ ਹੈ ਔਰ ਉੱਨੀ ਸੌ ਬਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ। ਪੇਰੈਂਟਸ ਜਿਹੜੇ ਲੜਕੀ ਦੇ ਨੇ, ਉਹ ਰਿਟਾਇਰ ਨੇ ਸਰਕਾਰੀ ਜੌਬ ਤੋਂ, ਹੁਣ ਉਹ ਪੈਨਸ਼ਨ ਲੈਂਦੇ ਨੇ। ਮੋਹਾਲੀ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਨੋਇਡਾ, ਦਿੱਲੀ, ਬੈਂਗਲੌਰ, ਚੰਡੀਗੜ੍ਹ ਜਾਂ ਪੰਚਕੂਲਾ ਸਿਟੀ ਤੋਂ ਔਰ ਇਹ ਫੈਮਿਲੀ ਬਿਲੋਂਗ ਕਰਦੀ ਹੈ ਮੋਹਾਲੀ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਇਕਹੱਤਰ, nine double seven nine one four one four seven one। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਜੋ ਅਸੀਂ ਲੜਕੀਆਂ ਦੇ ਪ੍ਰੋਫਾਈਲਸ ਪਬਲਿਸ਼ ਕੀਤੇ ਨੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਲੜਕੀਆਂ ਔਰ ਲੜਕਿਆਂ ਦੇ ਪ੍ਰੋਫਾਈਲਸ ਆ ਰਹੇ ਨੇ, ਜਿਨ੍ਹਾਂ ਦੀ ਐਡ ਅਸੀਂ ਆਪਣੇ ਦੂਸਰੇ ਚੈਨਲ ਅਕਾਲ ਰੂਪ ਮੈਰਿਜ ਬਿਊਰੋ ਤੇ ਪਬਲਿਸ਼ ਕਰਨ ਜਾ ਰਹੇ ਹਾਂ। ਸ਼ਾਮ ਨੂੰ ਅੱਜ ਉਹ ਵੀਡੀਓ ਆ ਜਾਏਗੀ ਔਰ ਜਿਹੜੇ ਹੋਰ ਵੀ ਪ੍ਰੋਫਾਈਲਸ ਆ ਰਹੇ ਨੇ ਸਿਰਫ ਲੜਕੀਆਂ ਦੇ, ਉਹ ਵੀ ਅਸੀਂ ਜਿਹੜਾ ਹੈ ਜਲਦੀ ਹੀ ਇਸ ਚੈਨਲ ਤੇ ਪਬਲਿਸ਼ ਕਰਾਂਗੇ, ਕਿਉਂਕਿ ਇਹ ਜਿਹੜੇ ਵੀ ਇਹ ਸਾਡੇ ਕੋਲ ਪ੍ਰੋਫਾਈਲਸ ਪਹੁੰਚਦੇ ਨੇ, ਅਸੀਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਟਾਈਪ ਕਰਨਾ ਹੁੰਦਾ ਹੈ ਔਰ ਇਹਨਾਂ ਦਾ ਡਿਜ਼ਾਈਨ ਕਰਨਾ ਹੁੰਦਾ ਹੈ, ਜਿਸ ਨੂੰ ਕਿ ਬਹੁਤ ਸਾਰਾ ਸਮਾਂ ਲੱਗਦਾ ਹੈ ਔਰ ਲੋਕਾਂ ਦੀਆਂ ਕਾਲਸ ਵੀ ਅਟੈਂਡ ਕਰਨੀਆਂ ਹੁੰਦੀਆਂ ਨੇ। ਸੋ ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.